ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ। ਵੀਰ ਜੀ, Chardikala Diary Farm ਵਿੱਚ ਸਵਾਗਤ ਹੈ ਜੀ ਵੀਰ ਤੁਹਾਡਾ। ਵੀਰ ਜੀ, Chardikala Diary Farm ਨੂੰ ਸਾਡੇ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰੋ। ਅੱਜ ਦੀ ਵੀਡੀਓ ਵਿੱਚ ਵੀਰ ਜੀ ਤੁਹਾਨੂੰ ਵਿਖਾਉਣੇ ਆ ਦੋ ਸੂਈਆਂ ਸਵਈਆਂ ਵੈੜਾਂ ਤੇ ਕਰਦੇ ਆ ਵੀਰ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੀ?
ਬਸ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਜੀ?
ਵਧੀਆ ਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਤੇ ਫੋਨ ਨੰਬਰ ਦੱਸ ਦਿਓ।
ਨਾਮ ਗੁਰਭੇਜ, ਪਿੰਡ -ਭਿੱਟੇਵੱਡ, ਤਹਿਸੀਲ -ਅਜਨਾਲਾ, ਜ਼ਿਲ੍ਹਾ- ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਇਕਾਸੀ ਚਾਰ ਬਾਹਠ ਜ਼ੀਰੋ ਸੈਂਤੀ ਤਿੰਨ।
ਠੀਕ ਆ। ਬਾਜੀ ਵੀਰ ਜੀ, ਦੱਸਿਓ ਇਹਦੇ ਵੈੜ ਬਾਰੇ, ਕਿੰਨਵਾਂ ਸੂਆ ਜੇ?
ਇਹ ਪਹਿਲਾ ਸੂਆ ਜੀ ਮੈਡਮ।
ਅੱਛਾ ਜੀ, ਤੇ ਕਿੱਦਾਂ ਦੀ ਸੂਈ ਜੇ?
ਹਾਂਜੀ। ਸੂਈ ਨੂੰ ਅੱਜ ਤਿੰਨ ਚਾਰ ਦਿਨ ਹੋ ਗਏ ਜੀ।
ਅੱਛਾ, ਤਿੰਨ ਚਾਰ ਦਿਨ ਹੋ ਗਏ ਆ। ਤੇ ਕਿੰਨਾ ਕੁ ਦੁੱਧ ਤਿਆਰ ਜੇ ਥੱਲੇ?
ਹਾਂਜੀ। ਦੁੱਧ ਵੱਛੀ ਥੱਲੇ ਬੋਲਾ ਅੱਠ ਕਿਲੋ ਹੋਊਗਾ।
ਅੱਛਾ, ਬੋਲਾ ਅੱਠ ਕਿਲੋ ਹੋਊਗਾ।
ਹਾਂਜੀ।
ਠੀਕ ਹੈ। ਤੇ ਬਾਕੀ ਵੀਰ ਜੀ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਸਾਫ਼ ਆ। ਬਾਕੀ ਚੋਣ ਚਾਣ ਵੀਰ ਜੀ ਠੰਡੀ ਆ?
ਚੋਣ ਚੂਣ ਆਇਆ ਸਾਫ ਹੱਥ ਠੰਡੀ ਦੀ।
ਵੇਖਿਓ, ਹੱਥ ਹੁੱਥ ਫੇਰ ਕੇ ਵਿਖਾ ਦਿਓ ਵੈਚੀ ਥੱਲੇ। ਹਾਂਜੀ, ਉਹ ਤਾਂ ਥੋੜ੍ਹੀ ਜਿਹੀ ਡਰਦੀ ਆ, ਬਾਕੀ ਹੈ ਠੰਡੀ ਸੀਲ ਜੇ। ਕਿੰਨਾ ਦੁੱਧ ਜੇ ਵੀ ਥੱਲੇ?
ਦੁੱਧ ਬੋਲਾ ਅੱਠ ਕਿਲੋ ਹੈਗਾ ਜੀ।
ਅੱਛਾ, ਅੱਠ ਕਿਲੋ ਬੋਲਾ ਤਿਆਰ ਜੇ।
ਹਾਂਜੀ।
ਬਾਕੀ ਵੀਰ ਜੀ ਖੋਲ ਕੇ ਵਿਖਾਇਓ। ਬਾਕੀ ਚੰਗੀ ਪਲੀ ਆ, ਬਾਕੀ ਗਰਮੀ ਵਾਲੀ ਗਾਂ ਮੌਸਮ ਵਾਲੀ ਆ, ਗਰਮੀ ਨਹੀਂ ਮਨਾਉਣ ਵਾਲੀ ਵੈੜ ਚੰਗੀ ਆ, ਚਲੋ ਘਰ ਰੱਖਣ ਵਾਲੀ। ਤੇ ਕਰੋ ਜੀ ਵੀਰ ਜੀ ਥਣੇ ਸਰਾਂ ਦਾ ਸਾਈਜ਼ ਤੇ ਗੈਪ ਚੈੱਕ। ਲਿਓ ਮੋੜ ਦਿਓ। ਥੋੜ੍ਹੀ ਜਿਹੀ ਬੱਚੇ ਕਰਕੇ ਕਾਹਲੀ ਪੈਂਦੀ ਆ। ਵੀਰ ਜੀ ਜਵਾਕ ਕੀ ਜੇ ਪਿੱਛੇ?
ਵੱਛੀ ਜੋ ਮਗਰ।
ਅੱਛਾ, ਵੱਛੀ ਜੇ। ਵੱਛੀ ਵੀਰ ਜੀ ਚੰਗੀ ਜੇ, ਮਗਰ ਡੱਬੀ ਵੱਛੀ ਜੇ। ਤੇ ਕੀ ਵੀਰ ਜੀ ਇਹਦਾ ਮੁੱਲ ਕਰਨਾ?
ਵੇਖ ਲਓ ਵਿੱਚ ਦੇ ਦਈਏ ਚਾਲੀ ਹਜ਼ਾਰ ਦੀ।
ਹਾਂਜੀ, ਨਹੀਂ ਚਾਲੀ ਨਹੀਂ ਕਰਨਾ ਵੀਰ ਜੀ, ਜਾਇਜ਼ ਹੀ ਕਰੀਏ ਤੇ ਜਾਇਜ਼ ਹੀ ਆਪਾਂ ਦੇ ਦਈਏ।
ਚਾਲੀ ਦੀ ਦੇ ਦਈਏ। ਪੈਂਤੀ ਹਜ਼ਾਰ ਦੀ ਦੇ ਦਈਏ।
ਹਾਂਜੀ, ਕਰ ਦਈਏ ਮਾਨਤਾਨ?
ਪੈਂਤੀ ਦੀ ਦੇ ਦਈਏ। ਦੱਸ ਦਿਓ ਤੁਸੀਂ, ਦੱਸ ਦਿਓ।
ਹਾਂਜੀ, ਕਰ ਦਈਏ ਦੋ ਹਜ਼ਾਰ ਰੁਪਈਆ ਛੋਟ।
ਤੁਸੀਂ ਦੱਸ ਦਿਓ। ਤੇਤੀ ਦੀ ਚੱਲ ਜਾਣੀ। ਛੋੜ ਵਾਲਾ ਕੰਮ ਜੋ ਬਾਕੀ
ਤੇਤੀ ਹਜ਼ਾਰ ਦੀ ਛੋਟ ਵਾਲਾ। ਚਲੋ ਕੰਮ ਵੀਰ ਨੇ ਬਿਲਕੁਲ ਮੁੱਲ ਜਾਇਜ਼ ਕੀਤਾ ਵੀਰ ਜੀ ਵੈੜ ਦੇ ਹਿਸਾਬ ਨਾਲ। ਬਾਕੀ ਆਪਣਾ ਵੀਰ ਕੋਈ ਆਵੇ, ਚੋਵੇ, ਤਸੱਲੀ ਕਰਕੇ ਖੜੇ, ਤੇ ਮੁੱਲ ਬਿਲਕੁਲ ਜਾਇਜ਼ ਕੀਤਾ ਜੇ। ਤੇ ਮਗਰ ਵੀ ਵੱਛੀ ਜੇ, ਦੋਹਰਾ ਫਾਇਦਾ ਵੀਰ ਭਰਾਵਾਂ ਨੂੰ। ਤੇ ਆਓ ਵੀਰ ਜੀ ਦੂਜੀ ਵੈੜ ਬਾਰੇ। ਇਹ ਥੱਲੇ ਵੀਰ ਜੀ ਦੱਸਿਓ ਇਹਦੇ ਬਾਰੇ ਡਿਟੇਲ ਇਹਦੀ।
ਇਹਦੇ ਥੱਲੇ ਵੀ ਜੀ ਦੁੱਧ ਨੌਂ ਕਿਲੋ ਹੋਊਗਾ।
ਅੱਛਾ ਜੀ।
ਹਾਂਜੀ, ਇਹ ਥੋੜਾ ਵੀ ਚਿਰ ਵੀਹ ਵੀਹ ਪੰਜੀ ਦਿਨ ਘੱਟ ਸੂਈ ਆ।
ਅੱਛਾ, ਘੱਟ ਸੂਪੀ ਵੀਰ ਕਹਿੰਦਾ, ਵੀਹ ਪੰਜੀ ਦਿਨ ਘੱਟ ਸੂਪੀ ਆ। ਤੇ ਜਵਾਕ ਇਹਦਾ?
ਜਵਾਕ ਇਹਦਾ ਮਰ ਗਿਆ ਜੀ।
ਅੱਛਾ, ਮਰਿਆ ਮਰਿਆ ਨਿਕਲਿਆ ਕਿ ਜਾਂ ਬਾਅਦ ਚ ਮਰਿਆ?
ਹਾਂਜੀ ਹਾਂਜੀ। ਨਹੀਂ ਨਹੀਂ, ਬਾਅਦ ਚ ਮਰਿਆ ਜੀ।
ਅੱਛਾ, ਬਾਅਦ ਚ ਮਰਿਆ, ਕਮਜ਼ੋਰ ਹੀ ਜ਼ਿਆਦਾ, ਘੱਟ ਸੂਪੀ ਆ ਵੀਹ ਪੰਜੀ ਦਿਨ ਮਹੀਨਾ, ਤੇ ਤਾਂ ਕਰਕੇ ਵੀਰ ਕਹਿੰਦਾ ਵੀ ਉਹ ਮਰਿਆ ਸੀ ਜਵਾਕ, ਮਰ ਗਿਆ ਬਾਹਰ ਸੂ ਕੇ। ਤੇ ਬਾਕੀ ਵੀ ਦੁੱਧ ਦੇ ਥੱਲੇ ਕਿੰਨਾ ਤਿਆਰ ਜੇ?
ਦੁੱਧ ਇਸ ਵਕਤ ਅੱਠ ਨੌਂ ਕਿਲੋ ਹੋਊਗਾ।
ਅੱਛਾ, ਅੱਠ ਨੌਂ ਕਿਲੋ ਦੁੱਧ ਹੋਊਗਾ।
ਹਾਂਜੀ।
ਬਾਕੀ ਵੀਰ ਜੀ ਥਣਾਂ ਦਾ ਸਾਈਜ਼ ਤੇ ਗੈਪ ਇਹਦਾ ਚੈੱਕ ਕਰੋ, ਚੰਗਾ ਲੱਗਾ ਥਣ। ਬਾਕੀ ਵੀਰ ਜੀ ਚੋਣ ਚਾਣ ਚੰਗੀ ਆ, ਠੰਡੀ ਆ?
ਹਾਂਜੀ, ਚੋਣ ਬੜੀ ਸਾਫ ਜੀ।
ਅੱਛਾ, ਚੋਣ ਸਾਫ ਆ ਵੀਰ ਕਹਿੰਦਾ, ਖੋਲ ਕੇ ਵਿਖਾਇਓ ਭਲਾ।
ਹਾਂਜੀ ਹਾਂਜੀ।
ਬਾਕੀ ਵੀਰ ਜੀ ਹੈ ਤੇ ਵੈੜ ਰੰਗ ਬਾਜ ਆ, ਕੱਦ ਕਾਠ ਵੀ ਚੰਗੇ ਦੀ ਆ। ਤੇ ਚਲੋ ਘੱਟ ਸੂਣ ਕਰਕੇ ਕਿੰਨਾ ਦੁੱਧ ਆ?
ਦੁੱਧ ਨੌਂ ਕਿਲੋ ਹੋਊਗਾ ਜੀ।
ਨੌਂ ਕਿਲੋ ਵੀਰ ਕਹਿੰਦਾ ਤਿਆਰ ਆ। ਚਲੋ ਆਪਣੇ ਟਾਈਮ ਨਾਲ ਸੂੰਦੀ ਤੇ ਫਿਰ ਤੇ ਵੈੜ ਵੱਡੀ ਸੀ, ਕੋਈ ਪੰਦਰਾਂ ਵੀਹ ਕਿਲੋ ਵਾਲੀ ਸੀ। ਤੇ ਵੀਰ ਜੀ ਲੇਵਾ ਥੋੜ੍ਹਾ ਜਿਹਾ ਘੱਟ ਵਿਖਾਉਂਦੀ ਆ, ਨਿੱਗਰ ਲੇਵੇ ਦੀ ਆ।
ਸੇਵਾ ਨਿੱਕਰ ਰੱਖਦੀ ਜੀ। ਹਾਂਜੀ।
ਇਹਨੂੰ ਵੀਰ ਜੀ ਵੰਗਾ ਵੰਗਾ ਪਾਉਣਾ ਪੈਂਦਾ ਕਿ ਜਾਂ ਇਦਾਂ?
ਨਾ ਨਾ, ਜੀ ਕਰਦਾ ਜੇ ਪਾ ਲਓ ਤੇ ਜੀ ਕਰਦਾ ਜੇ।
ਅੱਛਾ ਅੱਛਾ, ਥੱਲੇ ਬਹਿ ਕੇ ਭਾਵੇਂ ਮਾਰ ਦੋ ਧਾਰਾਂ।
ਲੋ ਜੋ ਮੱਛੀ ਕੰਮ।
ਤੇ ਬਾਕੀ ਕੱਦ ਵਜਨ ਤੇ ਬਹੁਤ ਆ ਵੈੜ ਦਾ। ਚਲੋ ਇੰਨਾ ਵੀ ਥੋੜਾ ਘੱਟ ਸੂਣ ਕਰਕੇ ਨਾ ਵੈੜ ਥੋੜੀ ਬਣੀ ਘੱਟ ਆ, ਕਿਉਂਕਿ ਵੀਰ ਕਹਿੰਦਾ ਇਦਾਂ ਕੋਈ ਇਹਨੂੰ ਪਹਾੜਾ ਨਹੀਂ ਜੇ ਪਾਇਆ। ਉਸ ਵੇਲੇ ਵੇਖੋ ਵੈੜ ਗਾਲੀ ਪੈ ਗਈ ਆ।
ਹਾਂਜੀ।
ਤੇ ਆਹ ਵੇਖੋ।
ਬਾਕੀ ਚਵਾਈ ਚੂਈ ਦੀ ਬੜੀ ਸਾਫ ਜੀ।
ਹਾਂਜੀ, ਚੋਣ ਚਾਣ ਸਾਫ ਆ। ਚਲੋ ਜੀ, ਬਾਕੀ ਇਦਾਂ ਹੀ ਕਿਤੇ ਵੀ ਚੋ ਲੈਂਦੇ। ਕਿੰਨਾ ਦੁੱਧ? ਨੌ ਕਿਲੋ ਤਿਆਰ ਜੇ ਅਜੇ?
ਨੌ ਕਿਲੋ ਹੋ ਗਿਆ ਜੀ, ਤੁਸੀਂ ਅੱਠ ਲਾ ਕੇ ਚੱਲ ਜਾਓ।
ਅੱਛਾ, ਅੱਠ ਲਾ ਕੇ ਵੀਰੇ, ਤੇ ਬਾਕੀ ਵਧੂਗੀ ਜੇ?
ਹਾਂਜੀ ਹਾਂਜੀ, ਅਜੇ ਤਾਜੀ ਦੀ ਸੂਈ ਵਧਣੀ ਹੈ।
ਅੱਛਾ ਅੱਛਾ, ਠੀਕ ਆ ਵੀਰ ਜੀ। ਤੇ ਇਹਦਾ ਕੀ ਮੁੱਲ ਜੇ?
ਇਹ ਵਿੱਚ ਚਾਲੀ ਹਜ਼ਾਰ ਦੀ ਦੇ ਦੀ।
ਅੱਛਾ, ਚੱਲ ਨਹੀਂ ਵੀਰ ਜੀ, ਇਹਦਾ ਵੀ ਜਾਇਜ਼ ਹੀ ਕਰੀਏ।
ਦੱਸ ਦਿਓ ਤੁਸੀਂ, ਦੱਸ।
ਹਾਂਜੀ, ਤੁਸੀਂ ਦੱਸ ਦਿਓ ਕਿ ਜੋ ਮਾਨਦਾਨ ਜੋ ਲੈਣ ਦੇਣ ਵਾਲਾ ਹੀ ਮੁੱਲ ਕਰੀਏ।
ਤਿੰਨ ਹਜ਼ਾਰ ਛੱਡ ਦਈਏ, ਸੈਂਤੀ ਹਜ਼ਾਰ ਦੀ ਦੇ ਦਈਏ।
ਹਾਂਜੀ, ਸੈਂਤੀ ਹਜ਼ਾਰ ਦੇ ਦਈਏ।
ਸੈਂਤੀ ਹਜ਼ਾਰ ਦੀ ਦੇ ਦਈਏ। ਹਾਂਜੀ।
ਮੈਂ ਤਾਂ ਨਾ ਇੱਕੋ ਜਿਹਾ ਕਰ ਦਈਏ।
ਇੱਕੋ ਜਿਹਾ ਧੱਕਾ ਹੁੰਦਾ ਜੇ।
ਹਾਂਜੀ, ਇੱਕੋ ਜਿਹਾ ਕਰਦਾ।
ਚੱਲ ਜਾਣ ਦੋ ਇੱਕੇ ਭਾਈ।
ਵੀਰ ਕਹਿੰਦਾ ਤੇਤੀ ਹਜ਼ਾਰ ਦੀ ਜਿਹੜੀ ਮਰਜ਼ੀ ਕੋਈ ਲੱਲੇ, ਤੇ ਤੇ ਤੇਤੀ ਹਜ਼ਾਰ ਦੀ ਭਾਵੇਂ ਆਹ ਲੱਲੇ ਕੋਈ ਭਾਵੇਂ ਉਹ ਲੱਲੇ, ਤੇ ਜੇ ਕੋਈ ਜੋੜੀ ਲਵੇ ਤੇ
ਹਾਂਜੀ। ਜੋੜੀ ਲਵੇ ਤੇ ਹੁਣ ਤੇ ਬਿਲਕੁਲ ਸਹੀ ਦੱਸਿਆ ਜੇ ਤੇ ਹਜ਼ਾਰ ਖੰਡ ਹਜ਼ਾਰ ਖੰਡ ਮਾਨ ਹੋ ਜੂ, ਪੈਂਹਠ ਦੀ ਦੇ ਦੇਣੀ।
ਜੋੜੀ ਦਾ ਛਿਆਹਠ ਬਣਦਾ ਜੇ। ਅੱਛਾ, ਫੇਰ ਵੀਰ ਕਹਿੰਦਾ ਜੇ ਜੋੜੀ ਲੱਲੇ ਤੇ ਹੋਰ ਮਾਨ ਹਜ਼ਾਰ ਦਾ। ਵੇਖੋ, ਕਹਿੰਦੇ ਪੈਂਹਠ ਹਜ਼ਾਰ ਦੀ ਦੇ ਦਾਂਗੇ ਜੋੜੀ, ਤੇ ਜੇ ਜੋੜੀ ਲਵੇ ਤਾਂ ਵੀਰ ਕਹਿੰਦਾ ਪੈਂਹਠ ਹਜ਼ਾਰ ਦੀ ਦੇ ਦਾਂਗੇ। ਬਾਕੀ ਵਹਿੜਾਂ ਦੋਵੇਂ ਚੰਗੀਆਂ, ਇਹਦਾ ਵੀ ਥਣ ਥੁਣ ਚੰਗਾ ਲੱਗਾ ਆ। ਤੇ ਬਾਕੀ ਵੀਰ ਜੀ ਕੋਈ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰਕੇ ਖੜੇ। ਵੀਡੀਓ ਵੇਖਣ 'ਚ ਬਹੁਤ ਬਹੁਤ ਧੰਨਵਾਦ ਜੀ।